ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਬਲੌਗ ਦੀ ਸਟਾਰਟਿੰਗ ਕਰਨ ਜੀ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲੋ ਜੀ, ਆਪਾਂ ਖੜੇ ਆ ਭੈਣ ਕੇ ਘਰੇ। ਆਪਾਂ ਆਪਣੇ ਘਰੇ ਬਲੌਗ ਨਹੀਂ ਸ਼ੂਟ ਹੋਇਆ ਕਿਉਂਕਿ ਦਵਾ ਦਵ ਕੰਮ ਕਰਕੇ ਆਏ। ਤੁਹਾਨੂੰ ਪਤਾ ਪਸ਼ੂ ਡੰਗਰਾਂ ਨਾਲ ਗੋਹੇ ਕੂੜੇ ਨਾਲ ਕੰਮ ਜ਼ਿਆਦਾ ਵੱਧ ਜਾਂਦਾ। ਤੇ ਖਲ ਦਾਣਾ ਭਿਉਂ ਕੇ ਆਏ ਸਾਰਾ। ਤੇ ਭੈਣ ਬਸ ਸਿਰ ਵਾਹੀ ਜਾਂਦੀ ਹੈ। ਅਸੀਂ ਤਾਂ ਰੈਡੀ ਹੋ ਕੇ ਆ ਗਈਆਂ, ਸਾਨੂੰ 15 ਕੁ ਮਿੰਟ ਹੋ ਗਏ। ਤੇ ਮੈਨੂੰ ਕੰਮ ਲਾਤਾ, ਕਹਿੰਦੀ ਮੈਂ ਉਹਨੇ ਤਿਆਰ ਹੁੰਨੀ ਆ, ਭੈਣ ਬਣ ਕੇ ਪਤੀਲਾ ਭਰ ਦੇ। ਮੈਂ ਕਿਹਾ ਚੱਲ ਠੀਕ ਆ, ਭਰ ਦਿੰਨੀ ਆ। ਤੇ ਫਿਰ ਪ੍ਰੀਤ ਹੋਰੀਆਂ ਕਹਿੰਦੀ ਆ ਕੇ ਨਹਾਉਣਗੀਆਂ। ਤੇ ਅੱਜ ਤੁਹਾਨੂੰ ਕੱਲ੍ਹ ਆਪਾਂ ਦੱਸਿਆ ਹੀ ਸੀਗਾ ਜੀ, ਆਪਾਂ ਚੱਲੇ ਆ ਬਰਸੀ ਤੇ। ਬਾਬੇ ਦੀ ਹੈਗੀ ਆ, ਬਾਬਾ ਅਜੈਬ ਸਿੰਘ ਜੀ ਦੀ ਬਰਸੀ ਅੱਜ, ਤੇ ਆਪਾਂ ਚੱਲੇ ਆ ਉੱਥੇ। ਬਹੁਤ ਹੀ ਵਧੀਆ ਪ੍ਰੋਗਰਾਮ ਆ ਉੱਥੇ। ਤੇ ਭੈਣ ਹਜੇ ਰੈਡੀ ਹੋਈ ਜਾਂਦੀ, ਭੈਣ ਨਾਲ ਫੇਰ ਮਿਲਾਵਾਂਗੇ, ਪਹਿਲਾਂ ਮਿਲੋ ਜਸ਼ਨੇ ਨਾਲ। ਲਓ ਜੀ, ਅੱਜ ਇਹਨੇ ਛੁੱਟੀ ਮਾਰ ਲਈ। ਨਹੀਂ ਮਰਾਤੀ ਆ ਤਾਂ ਮੰਮੀ ਤੁਸੀਂ ਛੁੱਟੀ ਮਰਾਤੀ ਆ ਤਾਂ ਮੇਰੀ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹ ਘਰੇ ਅੱਜ, ਪ੍ਰੀਤ ਹੋਰੀਆਂ ਸਕੂਲ ਗਈਆਂ। ਇੱਥੇ ਤਾਂ ਹਨੇਰਾ ਪੈਂਦਾ। ਮੰਮੀ ਨੂੰ ਮਿਲੋ, ਬੀਬੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬੁਲਾ ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲਓ ਜੀ,
ਅੱਜ ਚੱਲ ਗਿਆ ਪ੍ਰੋਗਰਾਮ ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਆਇਓ, ਚੱਲ ਗਏ ਜੀ ਬਰਸੀ ਤੇ।
ਉਹ ਬੰਦ ਕਰਤੀ ਟੂਟੀ?
ਕਰਤੀ, ਇੱਕ ਤਾਂ ਪਾਤੀ, ਹੋਰ ਪਾਉਣੀ ਹੈ?
ਚੱਲ ਫਿਰ ਮੈਂ ਨਿੱਕੀ ਬਾਲਟੀ ਨਾ ਪਾ।
ਇੱਕ ਭਰੀ ਪਈ ਹੈ, ਜਾਂ ਤਾਂ ਮੈਂ ਪਾ ਆਉਣੀ ਹੈ। ਇੱਕ ਬਾਲਟੀ ਤਾਂ ਮੈਂ ਪਾਤੀ। ਲਓ ਜੀ, ਭੈਣ ਨੂੰ ਮਿਲੋ। ਭੈਣ ਦਾ ਮੂਡ ਹੋ ਗਿਆ ਆਫ ਅੱਜ।
ਹੋਰ ਮੈਂ ਨਵਾਂ ਸੂਟ ਪਾਉਣਾ ਸੀ ਬਸ।
ਨਵਾਂ ਸੂਟ ਪਾਉਣਾ ਸੀਗਾ, ਟੇਲਰ ਕੋਲ ਨੂੰ ਆਖਿਆ ਸੀ ਵੀ ਸੂਟ ਰੈਡੀ ਕਰਦੀ, ਉਹਨੇ ਸੂਟ ਰੈਡੀ ਜਿਹੜਾ ਭੈਣ ਨੇ ਲੈ ਪਾਉਣਾ ਸੀ ਉਹ ਰੈਡੀ ਨਹੀਂ ਕਰਿਆ।
ਮੈਂ ਖੱਟਾ ਪਾਉਣਾ ਸੀਗਾ ਬਸ, ਇੱਕ ਸਰਦਾ ਨਹੀਂ ਪਾ ਲਿਆ।
ਤੇ ਹੋਰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੂਡ ਆਫ ਹੈ ਜੀ ਮੇਰਾ।
ਹੋਰ ਮੇਰਾ ਮੂਡ ਤਾਂ ਸਹੀ ਹੁੰਦਾ ਹੀ, ਸਾਲੀ ਕਿਸਮਤ ਹੀ ਮਾੜੀ ਹੈ ਭੈਣ ਦੀ।
ਚੱਲ ਹੋ ਜਾ ਰੈਡੀ, 10 ਵਜ ਗਾਲ ਕਾ ਤਾਂ ਹੋ ਜਾ ਰੈਡੀ।
ਹੋਰ ਕੀ ਹੈ,
ਮੈਂ ਪਾਣੀ ਪਾਇਆ, ਮੈਂ ਪਤੀਲੇ 'ਚ ਇੱਕ ਬਾਲਟੀ ਪਾ ਦਿੱਤੀ, ਹੋਰ ਪਾਇਆ ਮੈਂ ਇੱਕ
ਪਾ ਦੇ ਹੋਰ ਪਾ ਦੇ। ਆ ਲੈ ਚੱਲਦੇ ਆ ਨਾ ਕਿੱਟ ਜੀ, ਲੈ ਚੱਲਦੇ ਹੋਰ।
ਥੈਲਾ ਲੈ ਚੱਲਦੇ ਆ। ਹੋਰ ਆ ਨਾਲ ਫੋਨ ਪਾ ਲਾਂਗੇ, ਨਾਲੇ ਜੇ ਕੋਈ ਸ਼ੂਟ ਕਰਨ ਵਾਲਾ ਹੋਇਆ ਉੱਥੇ ਪ੍ਰੋਗਰਾਮ ਸ਼ੂਟ ਕਰ ਲਾਂਗੇ ਮਾੜਾ ਜਿਹਾ ਕਿ ਨਹੀਂ। ਚਲੋ ਜੀ, ਮੈਂ ਪਤੀਲੇ 'ਚ ਪਾ ਦਾਂ ਬਾਹਰ। ਤੇ ਮੌਸਮ ਹੋਇਆ ਪਾਇਆ ਪਿਆ ਭਾਈ ਕਿਣਮਣ ਕਿਣਮਣ, ਤੜਕੇ 4 ਵਜੇ ਦਾ ਆਈ ਕਿਣਮਣ ਕਿਣਮਣ ਹੋਈ ਜਾਂਦੀ ਹੈ। ਤੇ ਹੁਣ ਦੇਖੋ, ਕਹਿ ਨਹੀਂ ਸਕਦੇ ਵੀ ਮੌਸਮ ਕਿੱਦਾਂ ਦਾ ਰਹੂਗਾ।
ਕਿਉਂਕਿ ਮੌਸਮ ਖਰਾਬ ਹੀ ਹੋਇਆ ਪਿਆ, ਕਿਉਂਕਿ ਬੱਦਲ ਹਜੇ ਵੀ ਕਣੀ, ਕੋਈ ਕੋਈ ਕਣੀ ਡਿੱਗੀ ਜਾਂਦੀ ਹੈ। ਆਪਾਂ ਪਾ ਦਈਏ ਬਾਲਟੀ ਪਾਣੀ ਦੀ। ਹਜੇ 2-3 ਦਿਨ ਦੱਸਿਆ ਹੀ ਰਹੂਗਾ। ਲਓ ਜੀ, ਬਾਲਟੀ ਪਾ ਦਾਂ ਪਾਣੀ ਦੀ ਮੈਂ। ਲਓ ਜੀ, ਆਪਾਂ ਸੇਵਾ ਕਰਕੇ ਤੇ ਆਪਾਂ ਬਹਿ ਗਏ, ਚਾਹ ਪਾਣੀ ਪੀਤਾ ਹੁਣ। ਤੇ ਹੁਣ ਕੇਰਾਂ ਹੋਰ ਆ ਗਏ ਉਧਰੋਂ ਸੰਗਤ, ਉਹ ਉੱਠ ਕੇ ਆ ਗਈ, ਕਹਿੰਦੇ ਸਾਨੂੰ ਦਿਓ ਸੇਵਾ ਦਾ ਮੌਕਾ। ਤੇ ਹੁਣ ਸੰਗਤ ਪੂਰੀਆਂ ਵੇਲੀ ਜਾਂਦੇ ਆ। ਲਓ ਜੀ, ਐਨੀ ਰੌਣਕ ਹੁੰਦੀ ਹੈ ਇੱਥੇ ਤਾਂ, ਪੂਰੀ ਚਹਿਲ ਪਹਿਲ ਹੁੰਦੀ ਹੈ, ਬਹੁਤ ਸੰਗਤ ਆਉਂਦੀ ਹੈ ਦੂਰੋਂ ਦੂਰੋਂ। ਪੂਰੀਆਂ ਸੀਗੀਆਂ, ਖੀਰ, ਦੋ ਪ੍ਰਕਾਰ ਦੀ ਸਬਜ਼ੀ,
ਇੱਕ ਦੂਜੇ ਉੱਤੇ ਡਿੱਗ ਗਈ।
ਬਾਬੇ ਨੇ ਭੇਜਿਆ ਸੀ
ਛੋਲੇ ਪਨੀਰ ਸੀਗਾ ਤੇ ਸੀ ਪੇਠਾ ਮੰਮੀ ਹਨਾ, ਪੇਠਾ, ਪੇਠੇ ਦੀ ਸਬਜ਼ੀ ਸੀ,
ਹਾਂ, ਖੀਰ,
ਖੀਰ,
ਛੋਲੇ।
ਲਓ ਜੀ, ਹੁਣ ਇਹ ਸੰਗਤ ਇੰਨੀ ਕੁ ਲਿਆਓ ਲਾਊਗੀ ਡਿਊਟੀ, ਦੇਖੋ ਕਿੰਨਾ ਕੁ ਚਿਰ ਲਾਉਣਗੇ ਇਹ, ਫਿਰ ਇਹ ਤੋਂ ਬਾਅਦ ਦੁਬਾਰੇ ਫੇਰ ਬਹਿ ਜਾਂਗੇ ਅਸੀਂ। ਲਓ ਜੀ, ਆ ਗਏ ਆਪਾਂ ਘਰੇ। ਤੇ ਉਹ ਤਾਂ ਬਾਬੇ ਨੇ ਸਾਰਿਆਂ ਨੂੰ ਕਿਹਾ ਸੀਗਾ ਵੀ ਕਹਿੰਦੇ 4:30 ਵਜੇ ਸਮਾਪਤੀ ਕਰਾਂਗੇ ਆਪਾਂ ਤੇ ਵੀ ਫੇਰ ਜਾਣਾ, ਪਰ ਘਰੇ ਨੀਰਾ ਚਾਰਾ ਪਾਉਣਾ ਸੀ, ਉਧਰੋਂ ਮੌਸਮ ਹੋਇਆ ਪਿਆ ਜੀ ਖਰਾਬ। ਤੇ ਫਿਰ ਡੈਡੀ ਕਹਿੰਦੇ ਆ ਜਾਓ ਭਾਈ ਨੀਰਾ ਚਾਰਾ ਪਾਉਣਾ। ਤੇ ਮੈਂ ਤੇ ਜਸ਼ਨ ਦੇ ਡੈਡੀ ਤਾਂ ਸਕੂਟਰੀ ਤੇ ਆ ਗਏ ਸੀ, ਮੰਮੀ ਤੇ ਰਮਨ ਆਉਂਦੀਆਂ ਸੀ ਤੁਰ ਕੇ ਪੈਦਲ। ਤੇ ਮੈਂ ਆ ਕੇ ਧਰ ਲਈ ਜੀ ਚਾਹ। ਜਦ ਡੈਡੀ ਕਹਿੰਦੇ ਚਾਹ ਧਰੋ ਭਾਈ, ਚਾਹ ਨਹੀਂ ਪੀਤੀ ਅੱਜ ਤਾਂ। ਜੇ ਤਾਂ ਹੁੰਦਾ ਜੀ ਗੈਸ ਸਿਲੰਡਰ ਆਪਣਾ ਭਰਿਆ ਹੋਇਆ, ਫਿਰ ਤਾਂ ਡੈਡੀ ਕਰ ਲੈਂਦੇ ਹੁੰਦੇ ਆ ਚਾਹ, ਤੇ ਫਿਰ ਚੁੱਲ੍ਹੇ ਤੇ ਤੁਹਾਨੂੰ ਪਤਾ ਔਖਾ ਹੋ ਜਾਂਦਾ ਨਾ ਹੀ ਬੰਦਿਆਂ ਤੋਂ ਹੋਵੇ। ਤੇ ਮੈਂ ਧਰ ਲਈ ਚਾਹ, ਬਸ ਹੁਣ ਚਾਹ ਚੂਹ ਪੀ ਕੇ ਫਿਰ ਆਪਾਂ ਆਪਦੇ ਕੰਮ ਧੰਦੇ ਲੱਗ ਜਾਂਗੇ। ਲਓ ਜੀ, ਉਬਲੇ ਚਾਹ ਆਪਣੀ, ਦੁੱਧ ਪਾ ਲਈਏ। ਕਣੀਆਂ ਬਹੁਤ ਡਿੱਗੀ ਜਾਂਦੀਆਂ ਮੋਟੀਆਂ ਮੋਟੀਆਂ। ਰੱਬ ਨੇ ਜੀ ਹੋਰ ਹੀ ਕਰ ਰੱਖਿਆ ਮੌਸਮ, ਝੜੀ ਜੀ ਲਾ ਰੱਖੀ ਹੈ ਬੱਲੀ। ਤੇ ਜਿਹੜੇ ਸੇਵਾਦਾਰ ਸੀਗੇ ਸਾਰੇ, ਬਾਬੇ ਨੇ ਦਿੱਤਾ ਸਾਰਿਆਂ ਨੂੰ ਗਿਫਟ। ਠੀਕ ਹੈ, ਅੱਜ ਤਾਂ ਜੀ ਗਿਫਟ ਮਿਲ ਗਏ ਹੈ, ਤੁਹਾਨੂੰ ਦਿਖਾਵਾਂਗੇ ਆਪਾਂ। ਕਿ ਮੈਂ ਚਾਹ 'ਚ ਦੁੱਧ ਪਾ ਦਾਂ, ਫੇਰ ਦਿਖਾਉਣੀ ਆ ਤੁਹਾਨੂੰ ਕੀ ਗਿਫਟ ਮਿਲਿਆ। ਇੱਕ ਜਸ਼ਨ ਦੇ ਡੈਡੀ ਨੂੰ, ਇੱਕ ਮੰਮੀ ਨੂੰ ਤੇ ਇੱਕ ਰਮਨ ਨੂੰ, ਤਿੰਨ ਗਿਫਟ ਲਿਆਏ ਅੱਜ ਅਸੀਂ। ਗਿਫਟ ਹੀ ਗਿਫਟ ਹੋ ਗਏ।
ਇਹ ਜਦੋਂ ਵੀ ਬਰਸੀ ਹੁੰਦੀ ਹੈ ਨਾ ਬਾਬੇ ਦੀ, ਸਾਲ ਤੋਂ ਮਨਾਉਂਦੇ ਆ। ਤੇ ਬਾਬਾ ਜਿਹੜਾ ਵੀ ਮੇਨ ਮੇਨ ਸੇਵਾਦਾਰ ਹੁੰਦੇ ਆ, ਕਈ ਹੁੰਦੇ ਆ ਬਹੁਤ ਜ਼ਿਆਦਾ, 30-35 ਜਣੇ ਹੁੰਦੇ ਆ, ਤੇ ਉਹਨਾਂ ਸਾਰਿਆਂ ਨੂੰ ਵੀ ਸੇਵਾਦਾਰਾਂ ਨੂੰ ਗਿਫਟ ਦਿੰਦੇ ਹੁੰਦੇ। ਮੈਂ ਤੁਹਾਨੂੰ ਦਿਖਾਉਣੀ ਆ, ਮੈਂ ਦੁੱਧ ਪਾਣਾ ਚਾਹ 'ਚ। ਤੁਹਾਨੂੰ ਗਿਫਟ ਦਿਖਾਉਣੇ ਆ ਕਿ ਮੈਂ ਦੁੱਧ ਪਾਣਾ ਚਾਹ 'ਚ, ਠੀਕ ਹੈ ਜੀ। ਲੰਮੀ ਹੋ ਜਾਊ ਵੀਡੀਓ। ਫਰਿੱਜ ਬੰਦ ਕਰ ਦਈਏ, ਅੱਜ ਤੜਕੇ ਦਾ ਚੱਲੀ ਜਾਂਦਾ। ਲਓ ਜੀ, ਇੱਕ ਤਾਂ ਆਹ ਬੰਦ ਹੀ ਪਿਆ, ਇੱਕ ਮੈਂ ਖੋਲ ਲਿਆ ਕੇ, ਮੈਂ ਕਿਹਾ ਮੈਂ ਦੇਖ ਕੇ ਤਾਂ ਸਹੀ, ਮੈਂ ਕੀ ਹੈ ਵਿੱਚ, ਕੇ ਵੀ ਕਹਾ ਤਾਂ ਪਤਾ ਸੀਗਾ ਵੀ ਕੱਪ ਹੈ, ਫਿਰ ਮੈਂ ਕਿਹਾ ਦੇਖੀਏ ਤਾਂ ਸਹੀ ਵੀ ਕਿਹੋ ਜਿਹਾ। ਚਾਹ 'ਚ ਦੁੱਧ ਪਾਤਾ ਆਪਾਂ। ਲਓ ਜੀ, ਇਹ ਵਾਲੇ ਕੱਪ ਹੈ, ਕੌਫੀ ਕੱਪ, ਪੂਰੇ ਡਬਲ ਹੈ। ਤੇ ਆਹ ਗਿਫਟ ਮਿਲਿਆ ਜੀ ਬਾਬਾ ਸਾਹਿਬ ਬਰਸੀ ਮਨਾਉਂਦੇ ਆ, ਪਿਛਲੇ ਸਾਲ ਜਦੋਂ ਮਨਾਈ ਸੀ ਉਦੋਂ ਵੀ ਗਿਫਟ ਦਿੱਤੇ ਸੀਗੇ, ਐਤਕੀ ਵੀ। ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ, ਬਹੁਤ ਜ਼ਿਆਦਾ ਸੰਗਤਾਂ ਆਉਂਦੀਆਂ। ਤੇ ਲਓ ਜੀ, ਆਪਣੀ ਚਾਹ ਹੁਣ ਉਬਲ ਆਊਗੀ। ਗੈਸ ਨਾਲ ਤਾਂ ਬਹੁਤ ਛੇਤੀ ਉਬਲਦੀ ਹੈ, ਕਿਉਂਕਿ ਲੱਕੜਾਂ 'ਚ ਤਾਅ ਬਹੁਤ ਹੁੰਦਾ। ਹੁਣ ਆਏ ਨਹੀਂ ਪਤਾ ਜਸ਼ਨ ਦੇ ਡੈਡੀ ਮੰਮੀ ਨੂੰ ਚੜਾ ਕੇ ਲਿਆਉਣਗੇ ਕਿ ਮੰਮੀ ਪੈਦਲ ਹੀ ਆਊਗੀ। ਤਾਂ ਹਰਾ ਵੱਢ ਕੇ ਆਉਣ ਲਿਆਉਣਾ ਇਹਨਾਂ ਨੇ, ਜਾਣਗੇ ਹੁਣ ਹਰਾ ਵੱਢਣ ਚਾਹ ਪੀ ਕੇ। ਉਹ ਤਾਂ ਚਾਹ ਪਾਣੀ ਆਪਾਂ ਤਾਂ ਪੀ ਕੇ ਆਏ ਆ ਉੱਥੇ, ਮੈਂ ਤਾਂ ਪੀਂਦੀ ਨਹੀਂ ਹੋਣੀ, ਬਸ ਆਉਣ ਵੇਲੇ ਹੀ ਪੀਤੀ ਸੀ। ਤੇ ਜਸ਼ਨ ਦੇ ਡੈਡੀ ਸ਼ਾਇਦ ਪੀਣ, ਤੇ ਡੈਡੀ ਤਾਂ ਪੀਣਗੇ ਹੀ ਪੀਣਗੇ, ਕਿਉਂਕਿ ਡੈਡੀ ਨੇ ਅੱਜ ਕੇਰਾਂ ਵੀ ਚਾਹ ਨਹੀਂ ਕਰੀ ਸਾਡੇ ਮਗਰੋਂ। ਮਿਰਚਾਂ ਇੱਥੇ ਕਿਵੇਂ ਆ ਗਈਆਂ ਹੈਂ? ਲਾਲ ਮਿਰਚਾਂ ਇੱਥੇ ਕਿਵੇਂ? ਜਾਂ ਤਾਂ ਲਿਫਾਫਾ ਲਫੂਫਾ ਉੱਡਿਆ ਹੋਊਗਾ, ਲਿਫਾਫੇ 'ਚ ਹੋਣੀ ਆ। ਚਲੋ ਜੀ, ਕੰਮ ਧੰਦੇ ਲੱਗਦੇ ਆ। ਬਸ ਹੁਣ ਆਪਾਂ ਆ ਗਏ, ਬਸ ਹੁਣ ਕਿਤੇ ਨਹੀਂ ਜਾਣਾ, ਹੁਣ ਆਪਾਂ ਘਰੇ ਹੀ ਆ। ਲਓ ਜੀ, ਚਾਹ ਚੂ ਕਰਨ ਤੋਂ ਬਾਅਦ ਆਪਾਂ ਪਾਇਆ ਨੀਰਾ ਚਾਰਾ ਪਸ਼ੂਆਂ ਨੂੰ। ਤੇ ਖਾ ਲਓ ਭੈਣੋ, ਕਣੀਆਂ ਡਿੱਗੀ ਜਾਂਦੀਆਂ, ਕਿਣਮਣ ਕਿਣਮਣ ਹੋਈ ਜਾਂਦੀ ਹੈ ਜੀ। ਤੇ ਛਟੀਆਂ ਛੁਟੀਆਂ ਰੱਖਤੀਆਂ ਅੰਦਰ, ਸੁੱਕ ਸਿੱਟਤੀ ਪਸ਼ੂਆਂ ਥੱਲੇ, ਪਾਣੀ ਦਾ ਪਤੀਲਾ ਗਰਮ ਕਰਤਾ, ਖਲ ਦਾਣਾ ਭਿਉਂਤਾ। ਤੇ ਬਸ ਹੁਣ ਭਾਂਡੇ ਟਿੰਡੇ ਚੱਕਦੀ ਆ, ਪਾਣੀ ਗਰਮ ਹੋ ਗਿਆ। ਦਾਲ ਸਬਜ਼ੀ ਅੱਜ ਬਣਾਉਣੀ ਨਹੀਂ ਜੀ। ਸਬਜ਼ੀ ਆਪਣੀ ਜਦੋਂ ਕੋਈ ਉਧਰ ਭੰਡਿਆਰਾ ਹੋਵੇ ਜਾਂ ਵਰਸੀ ਹੋਵੇ ਬਾਬੇ ਦੀ, ਆਪਣੀ ਆਈ ਜਾਂਦੀ ਹੁੰਦੀ ਹੈ। ਤੇ ਸਬਜ਼ੀ ਪਈ ਆ, ਸਬਜ਼ੀ ਅੱਜ ਆਪਾਂ ਕੋਈ ਨਹੀਂ ਬਣਾਉਣੀ। ਸੋਨੂੰ ਮੁੰਡੇ ਨਾਲ ਮਿਲਾਉਣੇ ਉਹਦੇ ਵਾਲੇ ਨਾਲ, ਕਹਿੰਦੇ ਸੀ ਬਹੁਤ ਸੋਹਣਾ। ਸ਼ਗਨੀ, ਤੈਨੂੰ ਕਹਿੰਦੇ ਸੀ ਬਹੁਤ ਸੋਹਣਾ ਮੁੰਡਾ ਹੈ ਵੀਡੀਓ 'ਚ। ਲਓ ਜੀ, ਮਿਲੋ ਸ਼ਗਨੀ ਨੂੰ। ਸਤਿ ਸ਼੍ਰੀ ਅਕਾਲ ਜੀ। ਸੰਗਦਾ ਹਜੇ। ਜਾਂਦੇ ਹੋ? ਹੌਲੀ ਜਾਈ ਪੁੱਤ, ਜਾ ਵੜੋ ਫਿਰ।
ਲਓ ਜੀ, ਖੇਡ ਕੇ ਹਟੇ ਆ ਦੋਨੇ। ਅੱਜ ਫੇਰ ਜੱਸੇ ਤੇਰੇ ਟਿਊਸ਼ਨ ਦੀ ਛੁੱਟੀ ਵੱਜ ਗਈ। ਹੂੰ ਨਹੀਂ ਜੱਸੀਏ, ਕੱਲ ਤੋਂ ਡੇਲੀ ਜਾਣਾ। ਬੋਲਦਾ ਹੀ ਨਹੀਂ।
ਕੱਲ ਇੱਕ ਤਰੀਕ ਆ।
ਇੱਕ ਕੱਲ ਨੂੰ 28 ਹੈ, 28 ਲਾਸਟ, ਫਿਰ 1 ਤਰੀਕ, ਫਿਰ 5 ਤਰੀਕ ਨੂੰ ਤੁਹਾਡੇ ਪੇਪਰ ਸਟਾਰਟ ਹੈ। ਇਹ ਚਲੋ ਬਾਈ, ਜਾਓ ਭਾਈ, ਛੇਤੀ ਹੌਲੀ ਆਈ ਤੇ ਆ ਜੀ ਚੰਗਾ, ਠੀਕ ਆ। ਹੋਰ ਬੋਲਦਾ ਹੀ ਨਹੀਂ ਨਾ, ਠੀਕ ਆਦਾ ਨਾ ਹੂੰ ਨਾ ਹਾਂ। ਲਓ ਜੀ, ਕਰੀਏ ਕੰਮ ਧੰਦਾ, ਫਿਰ ਟਾਈਮ ਨਾਲ ਕੱਢੀਏ ਧਾਰਾਂ ਧੂਰਾਂ। ਅੱਜ ਤਾਂ ਤੜਕੇ ਵੀ ਸੰਦਿਆਂ ਦੀਆਂ ਕੱਢੀਆਂ ਸੀ, ਤੜਕੇ ਕੱਢੀਆਂ ਸੀ 6 ਵਜੇ। ਤੁਹਾਨੂੰ ਹਨੇਰਾ ਹੀ ਹੁੰਦਾ, ਤੁਹਾਨੂੰ ਪਤਾ 6 ਵਜੇ, 7 ਵਜੇ ਜਾ ਕੇ 6:45 ਕਿਤੇ ਦਿਨ ਚੜ੍ਹਦਾ। ਨਾਲੇ ਜੀ ਟਾਈਮ ਨਾਲ ਖਾ ਲੈਣਗੇ ਪਸ਼ੂ, ਫਿਰ ਆਏਂ ਆ ਧਾਰਾਂ ਧੂਰਾਂ ਕੱਢੀਆਂ ਜਾਂਦੀਆਂ ਨਾ ਟਾਈਮ ਨਾਲ, ਫਿਰ ਪਾਣੀ ਧਾਣੀ ਪੀ ਲੈਂਦੇ ਆ ਪਸ਼ੂ। ਚਲੋ ਜੀ, ਆਪਾਂ ਭਾਂਡੇ ਢੀਂਡੇ ਚੱਕ ਦਈਏ, ਫਿਰ ਮਿਲਦੇ ਆ। ਆਪਾਂ ਕਿਹੜਾ ਪੀਣੀ ਆ ਚਾਹ, ਇਹਨਾਂ ਦੇ ਸਟੀਲ ਦੇ ਹੋਣ ਤਾਂ ਪੀ ਲਿਆ ਕਰਾਂਗੇ।
ਮੈਂ ਪੀ ਲੂੰ, ਮੈਂ ਪੀ ਲੂੰ।
ਇਹ ਤਾਂ ਐਂ ਬਹਿ ਕੇ ਵਧੀਆ ਸੋਫੇ ਤੇ ਬਹਿ ਕੇ ਪੀਣ ਵਾਲੇ ਆਰਾਮ ਨਾਲ। ਚੰਗੇ ਸੋਫੇ ਸੂਫੇ ਹੋਣ, ਹੈਂ, ਚੰਗਾ ਕਮਰਾ ਹੋਵੇ ਵਧੀਆ, ਬੰਦਾ ਬੈਠਾ ਵੀ ਸੋਹਣਾ ਲੱਗੇ ਕਿ ਨਹੀਂ?
ਹੂੰ।
ਥੱਕ ਜਾਂਦੇ ਆ ਜੀ, ਦੂਰ ਬਾਹਲੀ ਪੈ ਜਾਂਦਾ। ਇੱਥੋਂ ਤਾਂ ਭੈਣ ਕੇ ਘਰ ਤੀਕਰ ਤਾਂ ਵਗ ਜਸ਼ਨ ਨਾਲ ਸਾਨੂੰ ਲੈ ਗਿਆ ਜਸ਼ਨ, ਫਿਰ ਗਾਂਹ ਤੁਹਾਨੂੰ ਪਤਾ ਮੇਨ ਰੋਡ ਪੈ ਜਾਂਦਾ ਤੇ ਗਾਂਹ ਫਿਰ ਉਹ ਨਹੀਂ ਕਰਿਆ ਅਸੀਂ, ਗਾਂਹ ਨਹੀਂ ਲੈ ਕੇ ਗਿਆ ਜਸ਼ਨ ਇਹਨੂੰ। ਉੱਥੋਂ ਤਾਂ ਸਾਡੇ ਜੀਟੀ ਰੋਡ ਆ, ਬਾਹਲਾ ਵਗਦਾ, ਥੱਕ ਦੂਰ ਬਾਹਲੀ ਪੈ ਜਾਂਦਾ ਆਪਾਂ ਨੂੰ। ਇਹ ਹੈਗਾ ਉਹ ਉਧਰ ਜਲਾਨ ਵਾਲੇ ਕੰਨੀ ਢਾਣੀ ਬਾਗਪੁਰ ਢਾਣੀਆਂ ਤੇ
ਦੋਨਾਂ ਦੇ ਸੇਮ ਹੀ ਹੋਣਗੇ।
ਪਤਾ ਨਹੀਂ ਦੂਜੇ ਚ ਡਿਜ਼ਾਈਨ ਕਹੇ ਜਾਂ ਇੱਕ ਤਾਂ ਹੈ ਜਾਂ ਡਿਜ਼ਾਈਨ
ਦੇਖਾਂ।
ਹੈ। ਲਓ ਜੀ, ਮੈਂ ਪਿਆਉਣ ਲੱਗ ਗਈ ਪਸ਼ੂਆਂ ਨੂੰ ਪਾਣੀ। ਤੇ ਅੱਜ ਤਾਂ ਸੁਬਾਹ ਨਾ ਡੈਡੀ ਨੇ ਪਾਣੀ ਪਿਆਇਆ ਸੀਗਾ ਤੇ ਪਸ਼ੂਆਂ ਨੇ ਢਾਹ ਪੀਤਾ ਨਹੀਂ ਚੱਜ ਨਾ, ਤੇ ਫਿਰ ਮੈਂ ਕਿਹਾ ਚੱਲ ਅੱਜ ਧਾਰ ਤੋਂ ਪਹਿਲਾਂ ਪਿਆ ਦਿੰਦੇ, ਹੁਣ ਤਾਂ ਧਾਰਾਂ ਕੱਢ ਕੇ ਪਿਆਉਣੇ ਹੁੰਦੇ ਆ ਤੇ ਵਿਚਾਰੇ ਨੀਰਾ ਖਾ ਲੈਣਗੇ, ਉੱਤੋਂ ਮੌਸਮ ਖਰਾਬ ਹੋਇਆ ਪਿਆ। ਤੇ ਅਸੀਂ ਨਾ ਤੱਤਾ ਪਾਣੀ ਪਿਆਉਣੇ ਹੁੰਦੇ ਆ ਪਸ਼ੂਆਂ ਨੂੰ, ਨਿੱਘਾ ਜਿਹਾ ਕੋਸਾ ਜਿਹਾ ਕਰਕੇ।
ਤੇ ਸਾਡੇ ਬਾਲਟੀਆਂ ਨਾਲ ਪਾਣੀ ਪਿਆਉਣਾ ਪੈਂਦਾ ਜੀ। ਤੁਹਾਨੂੰ ਘਰੇ ਦਿਖਾਉਣੇ ਆਪਣੇ ਵੀ ਆਪਾਂ ਬਾਲਟੀਆਂ ਨਾਲ ਪਾਣੀ ਪਿਆਉਣੇ ਆ। ਪਤਾ ਕੀ ਆ, ਸਾਡੇ ਨਾ ਖੇਲ ਤਾਂ ਸੀਗੀ ਤੇ ਗੱਲ ਕਰਨ ਉਹ ਚ ਤੇੜਾਂ ਚੱਲ ਗਈਆਂ ਸੀ ਸਾਰੀ ਚ।
ਖੇਲ ਮੰਮੀ ਉਹ ਕੀ ਹੁੰਦੀ ਆ?
ਇੱਥੇ ਨਹੀਂ ਸੀ ਆਪਣੇ ਖੇਲ ਪੀਲਾ ਹੋਰ ਪੀਣਾ
ਡੱਗੀ, ਉਹ ਨਿੱਕੀ ਡੱਗੀ ਜੀ।
ਹੁਣ ਇੱਥੇ ਕਿਹਦੇ ਲੰਬਾ ਫੋਨ ਆਏ ਆ?
ਇੱਥੇ ਉਹ ਸੀ ਡੱਗੀ ਜੀ, ਉਹ ਖੇਲ ਆ ਰਹੇ ਆ।
ਹਾਂ, ਉਹ ਜਿਹੜੀ ਪੱਟੀ।
ਪਤਾ ਨਹੀਂ ਭਾਈ ਨਾ ਹੈ ਨਹੀਂ, ਤਿੰਨ ਤਾਂ ਨਹੀਂ ਆ, ਤਾਂ ਚੱਕੇ ਹੋਏ ਆ ਮੈਨੂੰ ਲੱਗਦਾ ਤੜਕੇ।
ਤਿੰਨ ਆਏ ਪਏ ਆ।
ਇਹ ਤਾਂ ਚੱਕ ਲਏ ਸੀ ਡੈਡੀ ਨੇ।
ਮੈਂ ਤਾਂ ਅੱਜ ਫੋਨ ਹੀ ਨਹੀਂ ਚੱਕਿਆ।
ਇੱਕ ਪੰਜਾਬ ਚੋਂ ਆਇਆ।
ਤੇ ਇੱਕ ਇਹ ਪਤਾ ਨਹੀਂ ਕਿੱਥੋਂ ਆਇਆ, ਨਾ ਹੈ ਨਹੀਂ ਕਿਸੇ ਨੇ।
ਪੰਜਾਬ ਚੋਂ।
ਤੜਕੇ ਕਾਕਾ ਰਾਤ ਕਾਕੇ ਦਾ ਨੰਬਰ ਸੀ ਉੱਤੇ।
ਤੇ ਸਾਡੇ ਖੇਲ ਸੀਗੀ ਜੀ, ਉਹ ਚ ਨਾ ਤੇੜਾਂ ਚੱਲ ਗਈਆਂ ਤੇ ਫਿਰ ਸਾਨੂੰ ਸਾਰੀ ਪੱਟਣੀ ਪੈ ਗਈ। ਬਹੁਤ ਵਾਰੀ ਮਸਾਲਾ ਵੀ ਲਾਇਆ ਉਹਦੇ।
ਤੇ ਆ ਨਲਕੇ 'ਚ ਪਾਣੀ ਆਉਂਦਾ ਸੀਗਾ, ਡੱਗੇ 'ਚ ਪਾ ਰੱਖੀ ਸੀ ਪਾਈਪ ਲਾਈਨ।
ਨਲਕਾ ਗੇੜੀ ਜਾਂਦੇ ਅਸੀਂ ਤੇ ਇੱਥੋਂ ਖੇਲ ਭਰ ਲੈਂਦੇ, ਪਾਣੀ ਪਿਆ ਆਉਂਦੇ। ਤੇ ਗੱਲ ਕਰ ਫਿਰ ਸਾਡੇ ਲੋਟ ਨਹੀਂ ਆਈ ਉਹ। ਲੈ ਭੈਣ ਜੀ
ਨਹੀਂ ਮੇਰਾ ਖਾ ਕੇ ਪੀ ਨਹੀਂ ਪਤਾ ਨਹੀਂ ਪੀਂਦੇ, ਮੇਰਾ ਖਾ ਕੇ ਪੀ।
ਪੀਊਗੀ, ਵਿੱਚ ਪਾਣੀ ਸੀਗਾ ਭਰ ਕੇ ਪੀਤਾ ਹੀ ਨਹੀਂ ਇਹਨਾਂ ਨੇ।
ਬੱਕਰੀਆਂ ਲਿਆਉਣ ਵਾਲੀਆਂ ਮੰਮੀ ਆਪਣੇ।
ਲਿਆਵਾਂਗੇ ਬੱਕਰੀਆਂ।
ਚੈਨ ਜਾਣਾ ਇੱਕ ਦਿਨ ਮੈਂ ਲਿਆਉਂਗਾ ਤਾਂ ਪੱਠ ਦੀ ਪੱਠ ਲੈ ਲਿਓ।
ਹਾਂ ਵੀ ਪੱਠ ਦੇ ਦਿਓ ਸਾਨੂੰ ਤੇ ਜਦੋਂ ਵੀ ਸਾਡੇ ਪੱਠ ਸੂਪ ਹੀ ਇਹ ਪੱਠ ਦੀ ਪੱਠ ਦੇ ਦਾਂਗੇ।
ਹਾਂ ਵੀ ਪੱਠ ਦੀ ਪੱਠ ਲੈ ਲਿਓ, ਤੇ ਜੇ ਪੈਸੇ ਲੈਣੇ ਤਾਂ ਹਾੜੀ ਵਾਲੇ ਪੈਸੇ ਦੇ ਦੇਣੇ ਹੈ।
ਹਾਂ ਵੀ ਪੈਸੇ ਦੇ ਦੇਣਾ, ਪੈਸੇ ਦੇ ਦਾਂਗੇ, ਵੀ ਸਾਨੂੰ ਬੱਕਰੀ ਪੱਠ ਦੇ ਦਿਓ।
ਵੱਡੀ।
ਭਾਈ ਕਿਹੜਿਆਂ ਦੇ ਆਏ ਨਹੀਂ ਪਤਾ, ਕਾਲੇ ਮਾਮੇ ਕੇ ਕਿ ਜੀਵਨ ਕੇ ਆ ਚਾਚਾ, ਕਾਲੇ ਚਾਚੇ ਨੂੰ ਕਹਿਣੇ ਆ ਵੀ ਸਾਨੂੰ ਪੱਠ ਦੇ ਦਿਓ।
ਚੱਕ ਚੱਲ ਬਾਟ ਦੂਰ ਆ, ਨਹੀਂ ਤਾਂ ਆਪਾਂ ਦੋਨੇ ਚੱਲ ਵੜਦੇ।
ਆ 14 ਕਿਲੋਮੀਟਰ ਹੀ ਹੈ।
ਨਹੀਂ ਭਰਾਵਾ, ਮੈਂ ਨਹੀਂ ਲੈ ਕੇ ਜਾਣਾ,
ਨਹੀਂ ਪੁੱਤ, ਉੱਥੇ ਨਹੀਂ, ਉਧਰ ਨਹੀਂ ਲੋਟ ਆਉਂਦੀ ਸਕੂਟਰੀ। ਤੇ ਅਸੀਂ ਸਾਨੂੰ ਪੱਠ ਦੇ ਦਿਓ ਜੇ ਤੁਸੀਂ ਸਾਨੂੰ ਪੱਠ, ਜਸ਼ਨ ਜੇ ਤੁਸੀਂ ਸਾਨੂੰ ਪੱਠ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਨਹੀਂ ਤਾਂ ਆਪਾਂ ਦੋਨੇ ਚੱਲ ਵੜਦੇ ਹਨਾ। ਚੱਕ ਲੈ, ਮੈਂ ਤੇਰੇ ਡੈਡੀ ਜਾਵਾਂਗੇ। ਪੱਠ ਦੇਣੀ ਪਊਗੀ, ਅਸੀਂ ਲੈਣੀ ਜ਼ਰੂਰ ਆ ਉੱਥੋਂ ਹੀ।
ਨਾ ਨਾ,
ਹਾਂ
ਆ ਕੀ ਨਾਮ ਲੈਂਦੇ ਆ, ਰਾਹ ਸਾਫ਼ ਹੈ।
ਮੈਂ ਤੇ ਡੈਡੀ ਜਾਵਾਂ
ਬਾਜੀ ਕਿੱਦੇ?
ਜਦੋਂ ਸਾਡੇ ਜੀ ਕਰੇ ਲਿਆਵਾਂਗੇ, ਜਦੋਂ ਸਾਨੂੰ ਪੱਠ ਦਿਓ।
ਫੋਨ ਲਾ ਕੇ ਪੁੱਛ ਲਿਓ ਉਹਨਾਂ ਨੂੰ ਵੀ ਅਗਲਾ ਦੇਊਗਾ ਤਾਂ ਫੇਰ ਹੀ।
ਉਹਦਾ ਲੰਬਰ ਪਤਾ ਨਹੀਂ ਕਿੰਨਾ ਫੋਨ ਨੰਬਰ ਲਾ ਕੇ ਉਹਨੂੰ ਪੁੱਛਣਾ।
ਹੈਗਾ ਡੈਡੀ ਦੇ ਫੋਨ 'ਚ। ਲਓ ਜੀ ਆਪਾਂ ਧਾਰਾਂ ਕੱਢਣ ਲੱਗ ਗਏ। ਮੌਸਮ ਕਿਉਂਕਿ ਬਹੁਤ ਜ਼ਿਆਦਾ ਖਰਾਬ ਆ ਭਾਈ, ਮੀਂਹ ਆਊਗਾ ਰਾਤ ਨੂੰ ਦੱਸੀ ਜਾਂਦੇ ਆ।
ਆਹੋ ਮੀਂਹ ਤਾਂ ਪਕਾ ਕੇ ਰੋਟੀਆਂ ਦਾ
ਮੀਂਹ ਭੈਣ ਜੀ ਤੂੰ ਵੀ ਨਹੀਂ ਗਈ ਫ੍ਰੀ ਟਿਊਸ਼ਨ ਅੱਜ?
ਉਹ ਟਿਊਸ਼ਨ ਜਾ ਕੇ ਹਟ ਗਈ।
ਹਟ ਗਈ।
ਪੜ੍ਹ ਲਓ ਕੋਈ ਦੋ ਅੱਖਰ,
ਪੇਪਰਾਂ ਤੱਕ ਤਾਂ ਵਗ ਜਾਂਦੇ ਪੁੱਤ। ਜਸ਼ਨ ਨੂੰ ਤਾਂ ਮੈਂ ਭੇਜ ਦੂੰਗੀ।
ਹੋਰ ਪੜ੍ਹਨਾ 10 ਕੁ ਦਿਨ ਆ, 10 ਦਿਨ ਕਿਹੜੇ 5 ਵਜੇ ਹੁੰਦਾ ਪੇਪਰ ਹੀ ਆ।
5 ਨੂੰ ਪੇਪਰ ਆ, 15 ਤਰੀਕ ਦੇ ਹੋਣਗੇ ਹਨਾ, ਹਨਾ ਪ੍ਰੀਤ?
ਹੂੰ।
15 ਤਰੀਕ ਤੱਕ ਹੋਣਗੇ,
ਹੂੰ।
ਫੇਰ ਛੁੱਟੀਆਂ ਕਰਨਗੇ।
ਫਿਰ ਸਕੂਲ ਲੱਗੂਗਾ।
ਚੰਗਾ ਲੱਗੂਗਾ ਨਹੀਂ ਮੱਤ ਨਿਕਲੂਗੀ।
ਪਹਿਲਾਂ 15 ਦਿਨ ਦੀਆਂ ਹੋਣੀਆਂ, ਫਿਰ ਜੂਨ ਚ ਇੱਕ ਮਹੀਨੇ ਦੀਆਂ।
ਲਓ ਜੀ, ਰਮਨ ਆਈ ਹੈ ਲੱਸੀ ਲੈਣ ਹੁਣ। ਅੱਜ ਤੜਕੇ ਨਹੀਂ ਨਾ ਲੱਸੀ ਪੀਤੀ ਇਹਨਾਂ ਨੇ।
ਕਿੱਦੇ ਸਕੂਲ ਲੱਗੂਗੀ?
ਲੱਸੀ ਨਹੀਂ ਆਈ ਅੱਜ।
ਮੈਂ ਨਹੀਂ ਠੀਕ ਹੈ ਜੀ, ਪ੍ਰੀਤ ਜਿੱਤੇ ਸਕੂਲ
ਮੈਂ ਕੁਛ ਕਿਹਾ ਹੀ ਨਹੀਂ ਲੱਗੂਗਾ।
ਲੱਗੂਗਾ ਕੱਲ ਨੂੰ ਤਾਂ। ਉਹ ਛੁੱਟੀਆਂ ਪੁੱਛਦੀ ਸੀ ਮੈਂ, ਉਹ ਪੇਪਰਾਂ ਤੋਂ ਬਾਅਦ ਹੋਣਗੀਆਂ ਕਿ ਨਹੀਂ, ਐ ਪੁੱਛਦੀ।
ਆਦੀ ਨਹੀਂ ਹੁੰਦੀਆਂ, ਲੱਗੂਗਾ।
15 ਦਿਨ ਹੋਣਗੇ।
ਤੇ ਮੈਂ ਵੀ ਤਾਂ ਹੀ ਕਿਹਾ।
ਬੀਬੀ ਨੂੰ।
ਮੰਮੀ ਕਿੱਧਰ ਗਈ ਤੇਰੀ? ਉਹ ਆਉਂਦੀ। ਲੱਸੀ ਦਿਖਾ, ਲੱਸੀ। ਖੀਰ ਲੈ ਜੀ, ਮੈਂ ਨਿੱਕੀ ਨੇ ਖਾਣੀ ਆ।
ਥੋੜੀ ਦਾਲ ਵੀ ਪਾ ਦੇਣਾ, ਡੋਲਣੀ ਭੇਜੀ ਹੈ।
ਹਾਏ, ਹੌਲੀ ਹੌਲੀ ਲਿਆਉਂਗੀ ਕੱਢ ਕੇ।
ਮੈਂ ਤਾਂ ਉਹ ਬਣਾਉਣੀ ਹੈ ਦੂਜਾ, ਮੈਂ ਤਾਂ ਬਣਾਉਂਗੀ ਮਟਰ ਤੇ ਬੰਦ ਗੋਭੀ, ਮੈਂ ਨਹੀਂ ਖਾਂਦੀ ਹੈਗੀ।
ਸਾਡੇ ਵੀ ਪਈ ਆ ਮਟਰ ਬੰਦ ਗੋਭੀ,
ਦੋ ਵਾਰੀ ਖਾ ਲੈਣੇ।
ਸਾਡੇ ਵੀ ਪਈ ਆ ਰਾਤ ਵਾਲੀ।
ਮੁੜ ਕੇ ਤੇਜ਼ਾਬ ਬਣ।
ਵਧੀਆ ਪਈ ਆ, ਖਰਾਬ ਨਹੀਂ ਹੋਈ, ਮੈਂ ਦੇਖੀ।
ਹੌਲੀ ਹੌਲੀ ਕੱਢੂਗੀ ਡੋਲ ਲਈਆਂ।
ਕੁਛ ਨਹੀਂ ਕਰਦੀ।
ਕਿੱਥੇ ਡੋਲ ਲਈ?
ਲਿਆਂਦੀ ਆ ਉੱਥੇ ਸਕੂਟਰੀ ਤੇ ਪਈ ਹੈ।
ਹਾਂ, ਆਏ ਨਾ, ਮੈਂ ਕਿਹੜਾ ਸਕੂਟਰੀ ਤੇ ਹੌਲੀ ਹੌਲੀ ਕੱਢ। ਆ ਗਈ ਤੇ ਨਿੱਕੀ ਖੀਰ।
ਨਿੱਕੀ ਵੀ ਛੱਡਦੀ ਹੈ।
ਚਲੋ ਜੀ, ਫੇਰ ਮਿਲਦੇ।
ਨਹੀਂ, ਮੈਂ ਆਖਿਆ
ਲਓ ਜੀ, ਆਟਾ ਕੋਟਾ ਗੁੰਨਤਾ, ਦੁੱਧ ਬਾਅਦ ਸਾਂਭਤਾ ਤੇ ਬਸ ਹੁਣ ਲੱਗਦੇ ਆ ਰੋਟੀ। ਜਸ਼ਨ ਆਪਣਾ ਜਾਂਦਾ ਨਹਾਉਣ ਤੇ ਬਸ ਜੀ ਵੀਡੀਓ ਦਾ ਕਰਦੇ ਆ ਐਂਡ। ਮੈਂ ਤਾਂ ਨਾ ਕਿਤੇ ਜਾਣ ਜੋਗਰੀ ਹੈ ਨਹੀਂ ਬਾਹਰ ਅੰਦਰ, ਮੇਰਾ ਤਾਂ ਸਿਰ ਦੁਖਣ ਲੱਗ ਜਾਂਦਾ।
ਪਰ ਖਾਤੇ ਤਾਂ ਨਹੀਂ।
ਤਾਂ ਗਿਆ ਹੈ ਹੀ ਨਹੀਂ ਬਾਹਰ ਜਾਣ ਜੋਗਰੀ, ਮੈਂ ਤਾਂ ਘਰ ਜੋਗਰੀ ਆ ਬਸ। ਸਿਰ ਦੁਖੀ ਜਾਂਦਾ ਇੰਨਾ ਜ਼ਿਆਦਾ ਨਾ, ਇੱਥੋਂ ਆਹ ਚੀਜ਼ਾਂ ਵੱਜੀਆਂ ਜਾਂਦੀਆਂ ਤਾਂ ਤੋਂ ਆ। ਹੁਣ ਐ ਲੱਗੀ ਜਾਂਦਾ ਕਿਹੜੇ ਵੇਲੇ ਕੰਮ ਨਿਬੜੇ ਤੇ ਪੈ ਜਾਈਏ। ਹਾਂ, ਡੌਲਾ ਡੌਲਾ ਤੇਰਾ ਮਾਰ ਕੇ ਤੇਰਾ ਤੂੰ ਹੈਗਾ ਖਲੀ। ਪਿੰਗਲੀ ਦੇਖ, ਸਾਡੀ ਪਿੰਗਲੀ, ਸਾਡੀ ਪਿੰਗਲੀ ਦਾ ਡੌਲਾ ਦੇਖ। ਠੰਡੇ ਹੱਥ ਹੈ ਮੇਰੇ। ਚਲੋ ਜੀ, ਮਿਲਦੇ ਆ ਤੁਹਾਨੂੰ ਕੱਲ ਨੂੰ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਕੇਲੇ ਖਾ ਲਓ ਜੀ ਸਾਰੇ ਜਣੇ, ਕੇਲੇ ਆ ਗਏ ਉੱਥੋਂ ਬਾਬੇ ਦੇ ਤੇ ਭੁਜੀਆ ਬਦਾਨਾ ਆ ਗਿਆ ਜੀ, ਖਾ ਲਓ ਸਾਰੇ ਜਣੇ। ਤੇ ਚਲੋ ਜੀ, ਤੁਹਾਨੂੰ ਮਿਲਦੇ ਆ ਆਪਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।